ਇੱਥੇ ਬੈਠ।
ਉਹ ਪੰਜਾਲੀਆਂ।
ਓਕੇ, ਐ ਟੇਢੀ ਕਰਕੇ ਵਿਖਾ ਮੈਨੂੰ। ਟੇਢੀ ਟੇਢੀ ਟੇਢੀ, ਇਸ ਤਰ੍ਹਾਂ ਹੀ ਕੈਮਰਾ ਦੂਜਾ ਸਿੱਧਾ, ਦੂਜੇ ਲੋਟ ਕਰਨਾ, ਕੈਮਰਾ ਥੱਲੇ ਕਰ ਲਿਆ। ਐਂ ਜਰਾ ਐਂ ਕੈਮਰੇ ਐਂ ਬਾਈ, ਐਂ ਕੈਮਰਾ ਇਹ ਇੱਥੇ।
ਇਹਦੇ ਨਾਲ ਵੀ ਦੇਖ ਲਈਏ ਇਹਦੇ ਨਾਲ।
ਓਕੇ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਤੁਹਾਨੂੰ ਅਸੀਂ ਲੈ ਕੇ ਚੱਲਦੇ ਆਂ ਬਹੁਤ ਹੀ ਪੁਰਾਣੀ ਵਿਰਾਸਤ ਗਿੱਲ ਕਲਾਂ ਭਗਤਾ ਸਲਾਬਤਪੁਰਾ ਰੋਡ ਦੇ ਉੱਤੇ ਅਸੀਂ ਵਿਰਾਸਤ ਦੇਖੀ।
ਆਹਾ ਚਰਖੇ।
ਉੱਥੇ ਦੇਖਿਆ ਵੀ ਜਿਹੜਾ ਕਿ ਅੱਜ ਤੋਂ ਬਹੁਤ ਹੀ ਪੁਰਾਣੀ ਵਿਰਾਸਤ ਪਈ ਹੈ। ਉਸ ਦੇ ਨਾਲ ਸਭ ਤੋਂ ਪਹਿਲਾਂ ਤੁਹਾਨੂੰ ਦਰਸ਼ਨ ਕਰਾਈਏ ਵੀ ਇਹ ਅੰਗਰੇਜ਼ਾਂ ਦੇ ਟਾਈਮ ਦੀ ਕੁਰਸੀ ਹੈ। ਇਹ ਪੁਰਾਣਾ ਟੈਲੀਵਿਜ਼ਨ ਆ ਗਿਆ, ਇਹ ਤਾਂ ਥੋੜ੍ਹੇ ਚਿਰ ਦਾ ਪੁਰਾਣਾ, ਪਰ ਜਿਹੜੀ ਅਸੀਂ ਆਹ ਚੀਜ਼ ਦਿਖਾਈ ਹੈ, ਉੱਨੀ ਸੌ ਚਾਲੀ ਦਾ ਬਣਿਆ ਹੋਇਆ ਇਹ ਗੱਡਾ। ਇਹਦਾ ਮੈਂ ਕੈਮਰਾਮੈਨ ਕਹਿੰਦਾ ਮਾੜਾ ਜਿਹਾ ਕੋਲੇ ਆਓ। ਇਹ ਗੱਡਾ ਸੰਨ ਉੱਨੀ ਸੌ ਚਾਲੀ ਵਿੱਚ ਜੰਗ ਸਿੰਘ ਪੁੱਤਰ ਸੁਰਤਾ ਸਿੰਘ ਪਿੰਡ ਫੂਲ ਦੇ ਭਾਈ ਰੂਪਾ ਦੇ ਮਿਸਤਰੀ ਕਰਮ ਸਿੰਘ ਪੁੱਤਰ ਸ਼ੇਰ ਸਿੰਘ ਜੰਡੂ ਤੋਂ ਬਣਵਾਇਆ ਤੇ ਜੰਗ ਸਿੰਘ ਦੇ ਪੁੱਤਰ ਭਾਨ ਸਿੰਘ ਮੰਡੇ ਕੇ ਨੇ ਚਲਾਇਆ।
ਕੈਮਰਾ
ਇਹਨਾਂ ਦੇ ਲੜਕੇ ਬਲਵੀਰ ਸਿੰਘ, ਵੀਰ ਸਿੰਘ, ਗੁਰਜੰਟ ਸਿੰਘ, ਬਲਵੰਤ ਸਿੰਘ, ਲਾਭ ਸਿੰਘ ਨੇ ਮਿਤੀ ਤੀਹ ਅੱਠ ਦੋ ਹਜ਼ਾਰ ਨੂੰ ਸਵਰਨ ਸਿੰਘ
ਇਹ ਬਣਾਈ ਜਾਂਦਾ।
ਵੀਡੀਓ ਬਣਾਉਂਦਾ।
ਸ਼ੇਰ ਸਿੰਘ ਗਿੱਲ ਨੂੰ ਵਿਰਾਸਤੀ ਘਰ ਬੁਰਜ ਗਿੱਲ ਨੂੰ ਦਿੱਤਾ। ਇਹ ਗੱਡੇ ਦੇ ਬਾਈ ਜੀ ਦੇਖੋ, ਬਹੁਤ ਹੀ ਪੁਰਾਣਾ ਇਹ ਗੱਡਾ ਹੈ, ਦੇਖਿਆ ਹੈ। ਪਰ ਆਹ ਦੇਖੋ ਜੀ ਬਾਈ ਜੀ, ਦੇਖੋ ਯਾਰ ਸ਼ੌਂਕ ਦਾ ਕੋਈ ਮੁੱਲ ਨਹੀਂ ਹੈ, ਹਨਾ। ਕਿੰਨੇ ਸੰਦ ਦਿਖਾਈਏ, ਪੰਜਾਲੀਆਂ, ਹਲ, ਏ ਟੂ ਜ਼ੈਡ, ਹਨਾ, ਜਿਹੜੇ ਵੀ ਚੀਜ਼ਾਂ ਦੇਖੋ ਜੀ। ਇੱਧਰ ਮੈਂ ਕੈਮਰਾਮੈਨ ਨੂੰ ਦੇਖੋ ਜੀ, ਇਹ ਗੱਡਾ ਇਹ ਅਸੀਂ ਗੱਡਾ ਪਹਿਲਾਂ ਗਾੜੀਏ ਲੋਹਾਰਾਂ ਕੋਲੇ ਦੇ ਦਿੰਦੇ ਸੀ, ਹਨਾ। ਤੇ ਇੱਧਰ ਦੇਖੋ, ਬਹੁਤ ਪੁਰਾਣੀ ਵਿਰਾਸਤ, ਇੱਕ ਜਿਹੜਾ ਪੁਰਾਣਾ ਇਲੈਕਟ੍ਰੋਨਿਕ ਦਿਖਾਉਂਦੇ ਹੁੰਦੇ ਸੀਗੇ, ਇਹ ਰੱਖ ਰੱਖਿਆ ਗਾ। ਆ ਤਾਣੀ, ਪੁਰਾਣਾ ਟਾਈਮ ਪੀਸ, ਇਹ ਪੁਰਾਣੀ ਹੱਥਕੜੀ ਨਾ ਲੌਕ ਆ, ਇਹ ਇਹ ਜਿੰਦੇ ਆ, ਹਨਾ। ਇਹ ਦੇਖੋ ਪੁਰਾਣੀ ਪ੍ਰੈਸ ਕੋਲਿਆਂ ਦੇ ਚੱਲਣ ਵਾਲੀ, ਆਹ ਸੂਤ ਬੁਣਨ ਵਾਲੀਆਂ, ਇਹਨਾਂ ਦੇ ਨਾਂ ਭੁੱਲ ਗਏ ਆ। ਸਾਰਾ ਕੁਛ ਦੇਖੋ, ਆਹ ਗੱਡਾ, ਆਹ ਦੇਖੋ, ਇਹ ਕਿੰਨਾ ਚਿਰ ਹੈਪੀ ਪੁਰਾਣਾ ਹੋਊਗਾ ਇਹ। ਇਹ ਦੇਖਿਆ ਸੀ ਗਾੜੀਆਂ ਕੋਲੇ ਹੁੰਦਾ ਸੀ ਇਹ, ਹਨਾ।
ਕਹੇ ਦੇ ਸੱਤਰ ਸਾਲ ਪੁਰਾਣਾ।
ਅੰਗਰੇਜ਼।
ਹਾਂ, ਤੇ ਆ ਪੌੜੀ ਆ ਗਈ ਹੈ। ਇਹ ਬੱਚਿਆਂ ਨੂੰ ਇਸ ਚੀਜ਼ਾਂ ਨੂੰ ਅਸੀਂ ਜੋੜਨਾ ਚਾਹੀਦਾ। ਉਧਰ ਲਾਲਟਣਾ, ਬਹੁਤ ਸਮਾਨ ਪਿਆ। ਤੁਹਾਨੂੰ ਅਸੀਂ ਇਹ ਵੀਡੀਓ ਸਾਡੀ ਲੰਬੀ ਨਾ। ਚਰਖੇ, ਟੈਲੀਵਿਜ਼ਨ, ਇਹ ਕੁਰਸੀ ਜਿਹੜੀ ਹੈਗੀ ਹੈ, ਇਹ ਮੇਰੇ ਹਿਸਾਬ ਦੇ ਵਿੱਚ ਪੁਰਾਣੇ ਮਾਡਲ ਦੀ ਕੁਰਸੀ ਹੈ। ਹੁਣ ਤਾਂ ਨਵੇਂ ਮਾਡਰਨ ਯੁੱਗ ਚੱਲ ਰਹੇ ਨੇ। ਤੇ ਸੋ ਅੱਗੇ ਤੁਹਾਨੂੰ ਹੋਰ ਦਿਖਾਉਣੇ ਆ, ਅੱਗੇ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਤੁਹਾਨੂੰ ਹੋਰ ਵਿਰਾਸਤ ਨਾਲ ਜੋੜਾਂਗੇ। ਇਹ ਸਾਡੇ ਮੁੰਡੇ ਆ ਗਏ ਆ, ਆ ਜਾਓ।
ਉਹ ਬਸ ਫੋਨ ਆ ਜਾਂਦਾ ਕਿਸੇ ਦਾ।
ਬੇੜੇ।
ਫੋਨ ਆਈ ਜਾਂਦਾ।
ਬਲੌਗ ਚ ਮਿਲਾਉਣੇ ਆ। ਆ ਜਾਓ ਇੱਧਰ, ਦਫ਼ਤਰ ਸਰਪੰਚ ਬੁਰਜ ਗਿੱਲ, ਕੁੱਲੀ ਨੀ ਫਕੀਰ ਦੇ ਵਿੱਚੋਂ ਅੱਲਾ ਹੂ ਦੀ ਆਵਾਜ਼ਾਂ ਆਵੇ। ਤੇ ਇਹਦੇ ਵਿੱਚ ਵੀ ਜਦੋਂ ਅਸੀਂ ਬੰ- ਅੰਦਰ ਗਏ ਤਾਂ ਬਹੁਤ ਕੁਝ ਮਿਲਿਆ ਇੱਥੇ। ਪਹਿਲਾਂ ਤਾਂ ਅਸੀਂ ਦਿਖਾਉਂਦੇ ਹਾਂ ਸਰਪੰਚਾਂ ਦੀ ਸੂਚੀ। ਪਿੰਡ ਗੁਰਜ ਅ, ਬੁਰਜ ਗਿੱਲ ਦੇ ਵਿੱਚ ਨਾਮ ਜਿਹੜੇ ਕਿ ਅੱਜ ਤੱਕ ਸਰਪੰਚ ਬਣੇ, ਫਿਰ ਪੁਰਾਣੀਆਂ ਫੋਟੋਆਂ, ਪੁਰਾਣਾ ਰਿਕਾਰਡ, ਡਾਇਰੀਆਂ। ਦੇਖੋ, ਅੰਗਰੇਜ਼ਾਂ ਵੇਲੇ ਦਾ ਰਿਵਾਲਵਰ, ਪਿਸਤੌਲ, ਇਹ ਪੁਰਾਣਾ ਰੇਡੀਓ। ਉੱਪਰ ਦੇਖੋ ਛੱਤ ਫੁੱਲੀਆਂ ਦੀ। ਇੱਧਰ ਐਮ ਐਲ ਏ ਸਾਹਿਬ, ਕੈਬਨਿਟ ਮਿਨਿਸਟਰ ਜਿਹੜੇ ਕਿ ਇਹ ਇੱਥੇ ਬੈਠਦੇ ਆ ਆ ਕੇ, ਤੇ ਪੁਰਾਣੀ ਵਿਰਾਸਤ ਨੂੰ ਸਾਂਭ ਕੇ ਰੱਖਿਆ, ਬਹੁਤ ਹੀ ਸ਼ਲਾਘਾਯੋਗ ਦਾ ਕੰਮ ਆ। ਸ਼ਹੀਦ ਭਗਤ ਸਿੰਘ ਦੀ ਫੋਟੋ ਬਹੁਤ ਪੁਰਾਣੀ ਹੈ, ਜਿਹੜੀ ਕਿ ਜੇਲ੍ਹ ਦੇ ਵਿੱਚ ਹੁੰਦੀ ਸੀ, ਤੇ ਬਹੁਤ ਹੀ ਵਧੀਆ ਇਹਨਾਂ ਨੇ ਪੁਰਾਣੀ ਵਿਰਾਸਤ ਨੂੰ ਸਾਂਭ ਕੇ ਰੱਖਿਆ ਤੇ ਬਹੁਤ ਸ਼ਲਾਘਾਯੋਗ ਕਦਮ ਆ। ਸਤਿ ਸ਼੍ਰੀ ਅਕਾਲ ਦੋਸਤੋ। ਕਹਿੰਦੇ ਘਰਾਂ ਦੇ ਵਿੱਚ ਪੁਰਾਣੀ ਨਜ਼ਰ ਵੱਟੂ ਰੱਖਿਆ ਹੋਇਆ। ਹਾਂ ਹਾਂ ਦੇਖੋ, ਇੱਕ ਪੁਰਾਣੀ ਕਲਾ, ਪੁਰਾਣੀ ਵਿਰਾਸਤ, ਇਹ ਚੀਜ਼ੋਂ ਅੱਗੇ ਤੁਹਾਨੂੰ ਦਿਖਾਉਣੇ ਆ। ਕਾੜਨੀਆਂ, ਮਧਾਣੀਆਂ, ਪੁਰਾਣੇ ਸਟੋਪ। ਅੰਦਰ ਅਸੀਂ ਹੋਰ ਦੇਖਦੇ ਹਾਂ ਤੁਹਾਨੂੰ ਪੁਰਾਣੀ ਛੱਤ, ਪੁਰਾਣਾ ਵਿਰਸਾ, ਇਹ ਰੇਡੀਓ। ਤੇ ਅਸੀਂ ਰੇਡੀਓ ਬੰਦ ਕਰ ਦਿੰਦੇ ਹਾਂ ਇਹਦਾ, ਇਹ ਤਾਂ ਨਵੇਂ ਯੁੱਗ ਦਾ ਗਾ। ਤੇ ਦੇਖੋ, ਇਹ ਪੁਰਾਣਾ ਵਿਰਸਾ ਇਹ ਸਾਂਭ ਰੱਖਿਆ। ਚਿਮਟੇ, ਢੋਲ, ਕਨੌਜੀ, ਕੰਜ, ਜਿਹੜਾ ਕਿ ਇੱਕ ਚੀਜ਼ ਨੂੰ ਵਿਰਾਸਤ ਬਾਈ ਨੇ ਬਹੁਤ ਪੁਰਾਣੀ ਸਾਂਭ ਰੱਖੀ ਹੈ। ਇਹ ਦੇਖੋ ਪੁਰਾਣੇ ਭਾਂਡੇ ਤੇ ਟੈਲੀਫੋਨ ਜਿਹੜਾ ਅੱਜ ਦੇ ਟਾਈਮ ਦੇ ਵਿੱਚ ਨਹੀਂ ਹੈ। ਹੈਲੋ ਹੈਲੋ, ਹਾਂਜੀ। ਤੇ ਇਹ ਸਾਰਾ ਪੁਰਾਣਾ ਵਿਰਸਾ ਪਿੰਡ ਬੁਰਜ ਕਲਾਂ ਦੇ ਵਿੱਚ ਸੰਭਾਲ ਰੱਖਿਆ ਹੈਗਾ। ਤੇ ਆਹ ਚੀਜ਼ਾਂ ਦੇਖੋ, ਤੇ ਖੁੱਲਾ ਇਹ ਓਪਨ ਹੈਗਾ, ਕੋਈ ਆ ਕੇ ਦੇਖਦੇ ਆ ਤੇ ਲੋਕਾਂ ਦੀ ਰੂਹ ਖੁਸ਼ ਹੁੰਦੀ ਹੈ। ਤੇ ਬਾਕੀ ਤੁਹਾਨੂੰ ਅਗਲੇ ਬਲੌਗ ਦੇ ਵਿੱਚ ਦਿਖਾਵਾਂਗੇ। ਉਹ ਕੈਮਰਾ ਕਿੱਦਾਂ ਟਾਈਮ ਹੋ। ਇਹ ਜਿਹੜਾ ਬਲੌਗ ਆ, ਤੁਹਾਨੂੰ ਅੱਜ ਦਿਖਾਉਂਦੇ ਪੁਰਾਣੇ ਸਿੱਕੇ ਹਨਾ, ਬਾਈ ਨੇ ਸੰਭਾਲ ਰੱਖੇ ਆ। ਦੇਖੋ ਜਿਵੇਂ ਇੱਧਰ ਨੇਕੀ ਕਰ ਛਿੱਤਰ ਖਾ, ਮੈਂ ਵੀ ਖਾਧੇ ਆ ਤੂੰ ਵੀ ਖਾ, ਬਾਈ ਲਿਖਿਆ। ਕੰਡਿਆਂ ਨੇ ਤਾਂ ਕਦੇ ਜ਼ਖਮ ਨਹੀਂ ਚੀਕੇ ਸੀ, ਪਰ ਫੁੱਲ ਵੀ ਹੋਰ ਉਚੇੜ ਗਏ। ਨਾਲ ਹੰਝੂਆਂ ਦੇ ਸਿਉਂਦੀ ਥੱਕੀ ਆ ਯਾਦਾਂ ਨੂੰ ਰੁੱਖ ਉਧੇੜ ਗਏ। ਬਹੁਤ ਵਧੀਆ। ਲੋਕਾਂ ਦੀਆਂ ਪੱਥਰਾਂ ਦੀਆਂ ਮੈਨੂੰ ਪੀੜਾਂ ਉਹਨਾਂ ਨਾ ਹੋਈ, ਸੱਜਣਾ ਨੇ ਫੁੱਲ ਮਾਰਿਆ ਮੇਰੇ ਰੂਹ ਅੰਬਰਾਂ ਤੱਕ ਹੋਈ, ਹੈਨਾ। ਉਸ ਤੋਂ ਬਾਅਦ ਅੱਗੇ ਲਿਖਿਆ, ਨਾ ਕਾਵਾਂ ਨਾ ਬੋਲ ਬਨੇਰੇ, ਥੱਲੇ ਔਕੇ ਗਾਵਾਂ ਨੇ, ਬਿਨਾਂ ਦੱਸੇ ਜੋ ਤੁਰ ਗਏ ਸੱਜਣਾ, ਇਹ ਉਹਨਾਂ ਦੀਆਂ ਥਾਵਾਂ ਨੇ। ਵਾਹ, ਸਵਰਗੀ ਸਵਰਨ ਸਿੰਘ ਗਿੱਲ ਵੱਲੋਂ ਲਿਖਿਆ ਹੋਇਆ ਇਹ। ਤੇ ਇਹ ਸ਼ੀਸ਼ੇ ਹੈ। ਇਧਰ ਬਾਈ ਜੀ ਗੰਨ ਲਈ ਬੈਠੇ ਪੁਰਾਣੀ ਅੰਗਰੇਜ਼ਾਂ ਵੇਲੇ ਦੀ। ਤੇ ਇਧਰ ਆਜੋ, ਇੱਕ ਤੁਹਾਨੂੰ ਹੋਰ ਦਿਖਾਈਏ ਖਾਲਸਾ ਟਾਈਮ ਦੀ। ਇੱਧਰ ਆਜੋ।
ਖਾਲਸਾ ਅਕਬਰ ਅਖਬਾਰ ਲਾਹੌਰ ਦੀ ਲਿਖੀ ਹੋਈ ਹੈ ਨਾ, ਤੇ ਬਹੁਤ ਚੰਗੀਆਂ ਚੀਜ਼ਾਂ ਅੱਜ ਦੇਖਣ ਨੂੰ ਮਿਲੀਆਂ ਗਿੱਲ ਕਲਾਂ ਦੇ ਵਿੱਚ। ਸੌ ਦਾ ਨੋਟ ਪੁਰਾਣਾ, ਰੁਪਈਆ, ਦੋ ਰੁਪਏ, ਦੋ, ਪੰਜ ਸੌ ਹੈ ਨਾ, ਆਹ ਪਹਿਲਾਂ ਦੇ ਪੰਜਾਂ ਦੇ ਇੱਕ ਦੇ, ਤੇ ਇਹ ਟੈਲੀਫੋਨ, ਇਹ ਚੀਜ਼ਾਂ ਬਾਈ ਨੇ ਸਾਹਮਣੇ।
ਆ ਜਾਓ।
ਬਾਈ ਜੀ, ਇੱਕ ਮਿੰਟ ਦਿਓ ਸਾਨੂੰ ਲਾਇਸੈਂਸ ਹੈਗਾ ਕਿ ਨਹੀਂ?
ਲਓ ਸਰ, ਲਾਇਸੈਂਸ ਤਾਂ ਰੱਖਿਆ ਪਿਆ ਪਾਸੇ ਹੈ ਤਾਂ।
ਤੇ ਆਹ ਜਿਹੜੀ ਅੰਗਰੇਜ਼ਾਂ ਵੇਲੇ ਦੀ ਸ਼ਾਇਦ ਵਰਤੀ ਹੋਈ ਹੈ, ਬਾਈ ਨੇ ਸੰਭਾਲੀ ਹੋਈ ਹੈ। ਕਾਰਤੂਸ ਵੈਸੇ ਬਾਈ ਆਇਆ ਦੇਖੋ, ਇਹਦਾ ਊਂ ਉਹਦਾ ਮਾਡਲ ਬਣਾਇਆ ਹੋਇਆ। ਤੇ ਸੋ ਇਹ ਚੀਜ਼ਾਂ ਅੱਜ ਦੇਖਣ ਨੂੰ ਮਿਲੀਆਂ, ਬਹੁਤ ਹੀ ਪਿਆਰੀਆਂ ਲੱਗੀਆਂ ਤੇ ਲੈ ਭਰਾਵਾ ਸੰਭਾਲ।
Thank you ਜੀ।
ਤੇ ਸਤਿ ਸ਼੍ਰੀ ਅਕਾਲ ਦੋਸਤੋ।